ਲਓ ਜੀ ਸੱਜਣੋ, ਬਹੁਤ ਬਹੁਤ ਸਵਾਗਤ ਹੈ SMZ News 'ਚ। ਮੈਂ ਹਾਂ ਵਰਿੰਦਰ, ਹਾਜ਼ਰ ਹਾਂ ਇੱਕ ਵਾਰ ਫੇਰ ਤੋਂ ਮਸ਼ਹੂਰ ਵਿਗਿਆਨੀ ਤੇ ਸਮਾਜਿਕ ਚਿੰਤਕ ਡਾਕਟਰ ਬਲਵਿੰਦਰ ਸਿੰਘ ਔਲਖ ਹੋਰਾਂ ਦੇ ਨਾਲ ਤੇ ਗੱਲਬਾਤ ਕਰਾਂਗੇ ਪੰਜਾਬ ਦੇ ਭਖਦੇ ਸਿਆਸੀ ਮੁੱਦਿਆਂ ਬਾਰੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ SMZ News 'ਚ।
ਧੰਨਵਾਦ
ਜੀ। ਡਾਕਟਰ ਸਾਹਿਬ, ਇਸ ਵੇਲੇ ਜਿਹੜੀਆਂ ਮੁੱਦਾ ਸਿਆਸੀ ਬਣਿਆ ਹੋਇਆ, ਪੰਜ ਸੂਬਿਆਂ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ ਤੇ ਉਹਦੇ ਵਿੱਚ ਤਿੰਨ ਸੂਬਿਆਂ 'ਚ ਤੇ BJP, ਇੱਕ 'ਚ ਆ ਗਈ ਕਾਂਗਰਸ ਤੇਲੰਗਾਨਾ 'ਚ ਤੇ ਇੱਕ ਮਿਜ਼ੋਰਮ 'ਚ ਜਿਹੜੀ ਹੈ ਉਹ ਜ਼ੋਰਮ ਜਿਹੜੀ ਆ ਪੀਪਲਸ ਮੂਵਮੈਂਟ, ਉਹ ਨਵੀਂ ਪਾਰਟੀ ਜਿਹੜੀ ਸੀ ਉਹ ਆ ਗਈ ਹੈ। ਸਭ ਤੋਂ ਪਹਿਲਾਂ ਤੇ ਮੈਨੂੰ ਲੱਗਦਾ ਹੈ ਕਿ ਡੱਬੇ ਘੱਲੋ ਉਹਨਾਂ ਪਾਰਟੀਆਂ ਨੂੰ, ਉਹਨਾਂ ਦਾ ਮੂੰਹ ਮਿੱਠਾ ਕਰਾਓ ਤੇ ਵਧਾਈਆਂ ਦਿਓ।
ਦੇਖੋ ਜੀ, ਪਹਿਲੀ ਗੱਲ ਤਾਂ ਜਿੱਤਣ ਵਾਲੇ ਨੂੰ ਤਾਂ ਵਧਾਈ ਦੇਣੀ ਬਣਦੀ ਹੈ ਔਰ ਸਭ ਤੋਂ ਵੱਧ ਵਧਾਈ ਦੀ ਪਾਤਰ ਹੈ BJP ਔਰ ਉਹਨਾਂ ਦੀ ਸੈਂਟਰਲ ਲੀਡਰਸ਼ਿਪ, ਜਿਨ੍ਹਾਂ ਨੇ ਤਿੰਨ ਵੱਡੀਆਂ ਸਟੇਟਾਂ ਇਸ ਇਲੈਕਸ਼ਨ 'ਚ ਕੱਢ ਲਈਆਂ।
ਜੀ, ਜੀ ਹਾਂ।
ਦੂਜੇ ਨੰਬਰ ਤੇ ਕਾਂਗਰਸ ਵੀ ਵਧਾਈ ਦੀ ਪਾਤਰ ਹੈ ਕਿ ਘੱਟੋ ਘੱਟ ਇੱਕ ਸਟੇਟ ਤਾਂ ਕੱਢ ਗਈ। ਔਰ ZPM ਵਾਲਿਆਂ ਨਾਲ ਤੇ ਦੇਖੋ ਅਜੇ ਨਵੀਂ ਨਵੀਂ ਜੰਮੀ ਪਾਰਟੀ ਹੈ ਔਰ ਉੱਥੇ ਮੁੱਖ ਮੰਤਰੀ ਬਣ ਗਿਆ ਉਹਨਾਂ ਦਾ, ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ ਤੇ ਵਧਾਈ ਦੇਣੀ ਤਾਂ ਬਣਦੀ ਹੈ।
ਜੀ। ਚਲੋ ਹੁਣ ਵਧਾਈ ਤੇ ਤੁਸੀਂ ਦੇ ਦਿੱਤੀ ਤੇ ਹੁਣ ਵਧਾਈ ਤੋਂ ਅੱਗੇ ਗੱਲ ਤੋਰੀਏ। ਜਿਸ ਢੰਗ ਨਾਲ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਬੜੇ ਸਿਆਸੀ ਦੇ ਜਿਹੜੇ ਗੁਰੂ ਸੀ, ਬੜੇ ਜੋਤਸ਼ੀ ਪੰਡਤ ਸਿਆਸਤ ਦੇ, ਉਹ ਕਹਿੰਦੇ ਸੀ ਭਾਈ ਇਹ ਜਿਹੜੀਆਂ ਪੰਜ ਸੂਬਿਆਂ 'ਚ ਵਿਧਾਨ ਸਭਾ ਦੀਆਂ ਚੋਣਾਂ ਨੇ, ਇਹ ਲੋਕ ਸਭਾ ਚੋਣਾਂ 2024 ਦਾ ਸੈਮੀਫਾਈਨਲ ਹੈ ਤੇ ਕੀ ਕਹਿੰਦੇ ਹੋ, ਕੀ ਕਹਿਣਾ ਤੁਹਾਡਾ ਵੀ ਇਸ ਵੇਲੇ ਜੋ ਮਾਹੌਲ ਬਣਿਆ, ਜਿਸ ਢੰਗ ਨਾਲ ਪਾਰਟੀਆਂ BJP ਜਿੱਤੀ ਹੈ, ਇੱਕ ਸੀਟ ਜਿਹੜੀ ਹੈ ਕਾਂਗਰਸ ਦੇ ਹਿੱਸੇ ਆਈ ਹੈ ਤੇ ਉਹ ਜਿਹੜੀ ZPM ਵੀ ਜਿਹੜੀ ਹੈ ਮਿਜ਼ੋਰਮ 'ਚ ਜਿੱਤੀ ਹੈ, ਕੁੱਲ ਮਿਲਾ ਕੇ ਜੋ ਇਕੁਏਸ਼ਨ, ਜੋ ਸਿਚੁਏਸ਼ਨ ਬਣਦੀ ਪਈ ਹੈ, ਬਣੀ ਹੈ, ਉਹਦਾ 2024 ਦੀਆਂ ਲੋਕ ਸਭਾ ਚੋਣਾਂ ਤੇ ਕੀ ਅਸਰ ਨਜ਼ਰ ਆ ਰਿਹਾ ਹੈ?
ਜੀ। ਦੇਖੋ ਜੀ, ਅਗਰ ਤਾਂ ਅਸੀਂ ਉਸ ਗਿਆਨ ਨਾਲ ਚੱਲੀਏ ਜਿਹੜਾ ਇਸ ਸਮੇਂ ਨੈਸ਼ਨਲ TV ਚੈਨਲਾਂ ਦੇ ਨਿਊਜ਼ ਰੂਮਾਂ 'ਚ ਭੰਡਗਿਰੀ ਦੇ ਤੌਰ ਤੇ ਸਾਹਮਣੇ ਆ ਰਿਹਾ ਕਿ ਇਹ ਸੈਮੀਫਾਈਨਲ ਹੈ ਜਾਂ ਇਹ ਫਾਈਨਲ ਹੈ ਜਾਂ ਜਿਹਨੇ ਇਹ ਜਿੱਤ ਲਿਆ ਉਹਨੇ ਫਾਈਨਲ ਜਿੱਤ ਲਿਆ, ਤੇ ਲੋਕਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਹੁਣੇ ਹੁਣੇ ਵਰਲਡ ਕੱਪ ਕ੍ਰਿਕਟ ਦਾ ਹੋ ਕੇ ਹਟਿਆ ਸਾਡੀ ਟੀਮ ਨੇ ਕਰੀਬ 10 ਮੈਚ ਲਗਾਤਾਰ ਜਿੱਤੇ ਔਰ ਜਿਹੜਾ ਸਭ ਤੋਂ ਇੰਪੋਰਟੈਂਟ ਮੈਚ ਸੀ ਉਹ ਹਾਰ ਗਏ, ਆਸਟ੍ਰੇਲੀਆ ਜਿੱਤ ਗਿਆ।
ਜੀ ਜੀ ਜੀ, ਜੀ।
ਆਸਟ੍ਰੇਲੀਆ ਜਿਹੜਾ ਕਿ ਪਹਿਲਾਂ ਇੰਡੀਆ ਕੋਲੋਂ ਵੀ ਹਾਰ ਚੁੱਕਾ ਸੀ ਔਰ ਉਹ ਕੱਪ ਲੈ ਕੇ ਚੱਲਦਾ ਬਣਿਆ ਇਸ ਕਰਕੇ ਜੇ ਅਸੀਂ ਇਹ ਕਹਿ ਦਈਏ ਕਿ ਇਹ ਸੈਮੀਫਾਈਨਲ ਆ ਤੇ ਜਿਹਨੇ ਇਹ ਜਿੱਤਿਆ ਉਹਨੇ ਹੀ ਜਿੱਤਣਾ 24, ਤੇ ਇਹ ਤਾਂ ਇੱਕ ਮਹਾਮੂਰਖਤਾ ਵਾਲੀ ਗੱਲ ਹੋਏਗੀ।
ਜੀ।
ਸਿਆਸਤ ਦੇ ਵਿੱਚ ਕੋਈ ਪੰਡਤ ਨਹੀਂ ਹੁੰਦਾ ਔਰ ਸਿਆਸਤ ਦੇ ਸਾਰੇ ਸਮੀਕਰਨ ਜਿਹੜੇ ਨੇ ਇਹ ਰਾਤੋਂ ਰਾਤ ਬਦਲ ਜਾਂਦੇ ਆ।
ਜੀ,
24 ਘੰਟਿਆਂ 'ਚ ਸਾਰੀਆਂ ਪਰਸੈਪਸ਼ਨਾਂ ਬਦਲ ਜਾਂਦੀਆਂ, ਸਾਰੇ ਨੈਰੇਟਿਵ ਬਦਲ ਜਾਂਦੇ ਆ ਤੇ ਇਸ ਗੱਲ ਦੀ ਗਵਾਹੀ ਅਸੀਂ ਬੜੀ ਵਾਰਾਂ ਦੇਖ ਚੁੱਕੇ ਹਾਂ।
ਜੀ।
ਤੇ ਇਸ ਕਰਕੇ ਇਹ ਕਹਿ ਲੈਣਾ ਕਿ ਇਹ ਸੈਮੀਫਾਈਨਲ ਸੀ ਔਰ ਉਹ ਫਾਈਨਲ ਹੈ, ਨਹੀਂ, ਉਹ ਅਲੱਗ ਹੈ, ਇਹ ਅਲੱਗ ਹੈ
ਜੀ।
ਸੋ ਇਹ ਕੁਝ ਤੁਸੀਂ ਵੀ ਪ੍ਰੋਗਰਾਮ ਕੀਤੇ ਆ ਤੇ ਕੁਝ ਤੁਹਾਡੇ ਆ ਕਈ ਥਾਵਾਂ ਤੇ ਭਾਸ਼ਣ ਵੀ ਸੁਣਦੇ ਮਿਲਦੇ, ਭਾਸ਼ਣ ਵੀ ਤੁਸੀਂ ਦਿੱਤੇ ਆ EVM ਮਸ਼ੀਨਾਂ ਦੇ ਉੱਤੇ।
ਜੀ।
ਤੇ EVM ਮਸ਼ੀਨਾਂ ਦੇ ਉੱਤੇ ਤੁਸੀਂ ਬੜੀਆਂ ਗੱਲਾਂ ਬਾਤਾਂ ਦੱਸੀਆਂ ਨੇ, ਬੜੇ ਵਿਗਿਆਨਿਕ ਜਿਹੜੇ ਵਿਗਿਆਨਿਕ ਢੰਗ ਨਾਲ ਪੱਖ ਜਿਹੜੇ ਆ ਉਹ ਤੁਸੀਂ ਉਜਾਗਰ ਕੀਤੇ ਨੇ। ਤੇ ਇਹ ਜਿਹੜੀਆਂ ਚੋਣਾਂ ਹੋਈਆਂ ਨੇ ਪੰਜ ਸੂਬਿਆਂ ਦੇ ਵਿੱਚ EVM ਮਸ਼ੀਨਾਂ ਨੂੰ ਲੈ ਕੇ, ਇਹਨਾਂ ਬਾਰੇ ਤੁਹਾਡਾ ਕੀ ਵਿਚਾਰ ਨੇ?
ਦੇਖੋ ਜੀ, EVM ਅੱਜ ਦੇ ਯੁੱਗ ਦੀ ਹਕੀਕਤ ਹੈ।
ਜੀ।
ਔਰ EVM ਮਸ਼ੀਨਾਂ ਜਿਹੜੀਆਂ ਨੇ ਉਹ ਸੱਚੀਆਂ ਨੇ ਜਾਂ ਝੂਠੀਆਂ ਨੇ, ਕਿਉਂਕਿ EVM ਇੱਕ ਇਲੈਕਟ੍ਰੋਨਿਕ ਦਾ ਇੰਸਟਰੂਮੈਂਟ ਹੈ ਤੇ ਇਲੈਕਟ੍ਰੋਨਿਕ ਦੇ ਕਿਸੇ ਵੀ ਇੰਸਟਰੂਮੈਂਟ 'ਚ ਹੇਰਾਫੇਰੀ ਹੋ ਸਕਦੀ ਹੈ। ਔਰ ਹੁਣ ਅੱਜ ਦੀ ਤਰੀਕ ਵਿੱਚ ਅੱਜ ਤੋਂ 10 ਸਾਲ ਪਹਿਲਾਂ ਨਾਲੋਂ ਜ਼ਿਆਦਾ ਸੰਭਾਵਨਾ ਹੈ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ machine ਲਰਨਿੰਗ ਦੀਆਂ ਜਿਹੜੀਆਂ ਪ੍ਰੋਸੈਸਸ ਆਈਆਂ ਨੇ, ਜਿਹੜੀਆਂ 2004 ਦੇ ਵਿੱਚ ਬੌਸ company ਨੇ ਇੱਕ ਸਾਫਟਵੇਅਰ ਬਣਾਇਆ ਸੀ, ਤੇ ਉਸ ਤੋਂ ਬਾਅਦ ਇਹ ਚੀਜ਼ਾਂ ਸਾਹਮਣੇ ਆਈਆਂ, ਕਿਉਂਕਿ ਬੌਸ ਬਹੁਤ ਬੜੀ company ਹੈ ਟੈਕਨੋਲੋਜੀ ਦੀ, ਤੇ ਇਸ ਕਰਕੇ ਇਲੈਕਟ੍ਰੋਨਿਕ ਮਸ਼ੀਨਾਂ 'ਚ ਹੇਰਾਫੇਰੀ ਤਾਂ ਆਰਾਮ ਨਾਲ ਹੋ ਜਾਂਦੀ ਹੈ ਔਰ ਇਹ ਕੋਈ ਬੜੀ ਗੱਲ ਨਹੀਂ ਹੈਗੀ। ਸਾਫਟਵੇਅਰ ਬਣੇ ਹੋਏ ਨੇ ਹੇਰਾਫੇਰੀ ਕਰਨ ਵਾਲੇ ਸਾਫਟਵੇਅਰ, ਰਿਗਿੰਗ ਸਾਫਟਵੇਅਰ ਬੋਲਦੇ ਆ। ਇੱਕ ਨਵੇਂ ਤਰ੍ਹਾਂ ਦੇ ਸਾਫਟਵੇਅਰ ਆਏ ਹੋਏ, ਟੈਸਟ ਰਿਗਿੰਗ ਸਾਫਟਵੇਅਰ, ਉਹ ਉਹਨਾਂ ਦੇ ਵੀ ਬਾਪ ਨੇ, ਉਹ ਪਕੜੇ ਹੀ ਨਹੀਂ ਜਾਂਦੇ। ਉਹਨਾਂ ਨੂੰ ਜਦੋਂ ਟੈਸਟ ਕਰਨ ਲੱਗਦੇ ਆ machine ਚੋਂ ਗਾਇਬ ਹੋ ਜਾਂਦੇ ਆ। ਇਸ ਕਰਕੇ EVM ਮਸ਼ੀਨਾਂ ਦੇ ਵਿੱਚ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਕਿਉਂਕਿ ਬੇਈਮਾਨੀ ਦੀ ਸੰਭਾਵਨਾ ਉਹਦੇ ਵਿੱਚ 100% ਹੈ।
ਜੀ।
ਮੈਂ 99.9% ਵੀ ਨਹੀਂ ਬੋਲ ਰਿਹਾ, 100% ਸੰਭਾਵਨਾ ਹੈ। ਤੇ ਦੂਜੀ ਗੱਲ ਇਹ ਹੈਗੀ ਆ ਕਿ ਇੱਕ ਗੱਲ ਇਹ ਹੈ, ਚਲੋ ਅਸੀਂ ਇਸ ਇਸ਼ੂ ਨੂੰ ਛੱਡ ਵੀ ਦਈਏ, EVM ਦੇ ਉੱਤੇ ਹੇਰਾਫੇਰੀ ਹੋਈ ਜਾਂ ਨਹੀਂ ਹੋਈ, ਛੱਡ ਵੀ ਦਈਏ, ਪਰ ਇਹ ਹੋਇਆ ਕਿ ਇਹ ਜਿਹੜੀ ਆਊਟਕਮ ਆਈ ਹੈ ਇਹਦੇ ਨਾਲ ਇੱਕ ਗੱਲ ਤਾਂ ਪੱਕੀ ਹੋ ਗਈ ਕਿ 24 ਦੇ ਇਲੈਕਸ਼ਨ ਦੇ ਵਿੱਚ EVM ਇੱਕ ਵੱਡਾ ਮੁੱਦਾ ਬਣਨ ਜਾ ਰਹੀ ਹੈ। ਇਹ ਗੱਲ ਤੈਅ ਹੋ ਗਈ।
ਉਹ ਕਿੱਦਾਂ?
ਉਹ ਇਦਾਂ ਹੋ ਗਈ ਕਿ ਜੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਮੱਧ ਪ੍ਰਦੇਸ਼ ਔਰ ਛੱਤੀਸਗੜ੍ਹ ਜਾਂ ਰਾਜਸਥਾਨ ਇਹਨਾਂ ਚੋਂ ਇੱਕ ਦੋ ਸਟੇਟਾਂ ਕੱਢ ਜਾਂਦੀ ਤੇ ਫਿਰ EVM ਮਸ਼ੀਨਾਂ ਦੇ ਉੱਤੇ ਚਰਚਾ ਨਹੀਂ ਸੀ ਹੋਣੀ, ਪਰਦਾ ਪੈ ਜਾਣਾ ਸੀ। ਹੁਣ ਕਿਉਂਕਿ ਇਹ ਗੱਲ ਫਿਲਹਾਲ ਦਬੀ ਹੋਈ ਹੈ, ਅੱਜ ਤੋਂ 15 ਦਿਨਾਂ ਬਾਅਦ ਜਾਂ 20 ਦਿਨਾਂ ਬਾਅਦ ਜਾਂ 1 ਮਹੀਨੇ ਬਾਅਦ ਤੁਸੀਂ ਦੇਖੋ ਇਹ ਭਖਵਾਂ ਵਿਸ਼ਾ ਹੋਣਾ, ਕਿਉਂਕਿ ਹੁਕਮਰਾਨ ਪਾਰਟੀ ਉਹ ਸੂਬੇ ਕੱਢ ਗਈ। ਤੁਸੀਂ ਜਦੋਂ ਅਸੀਂ ਐਨਾਲਿਸਿਸ ਦੇਖਦੇ ਹਾਂ, ਐਨਾਲਿਸਿਸ ਦੇਖੋ ਹੋਇਆ ਕੀ ਇਸ ਵਾਰ, ਬੜੀ ਇੰਟਰਸਟਿੰਗ ਘਟਨਾ ਹੋਈ ਕਿ 3 ਦਸੰਬਰ ਨੂੰ ਰਿਜ਼ਲਟ ਆਉਂਦੇ ਆ। 3 ਦਸੰਬਰ ਦੇ 11 ਵਜੇ ਤੱਕ, 3 ਦਸੰਬਰ ਦੇ 11 ਵਜੇ ਤੱਕ ਇਹ ਕਿਹਾ ਜਾ ਰਿਹਾ ਸੀ ਕਿ ਛੱਤੀਸਗੜ੍ਹ ਕਾਂਗਰਸ ਨੇ ਜਿੱਤਣਾ, ਮੱਧ ਪ੍ਰਦੇਸ਼ ਕਾਂਗਰਸ ਨੇ ਜਿੱਤਣਾ ਤੇ ਰਾਜਸਥਾਨ ਦੇ ਵਿੱਚ ਕਾਂਟੇ ਦੀ ਟੱਕਰ ਹੈ, 5-7 ਸੀਟਾਂ ਉੱਪਰ, 5-7 ਸੀਟਾਂ ਨੀਚੇ। ਇਹੋ ਹੀ ਹੋ ਰਿਹਾ ਸੀ ਨਾ। ਹੋਇਆ ਕੀ, ਉਲਟਾ ਪੁਲਟਾ ਹੋ ਗਿਆ ਸਾਰਾ ਕੁਝ ਤਿੰਨੇ ਸਟੇਟਾਂ ਬੀਜੇਪੀ ਕੱਢ ਗਈ।
ਜੀ।
ਹੁਣ ਤਿੰਨੇ ਸਟੇਟਾਂ ਬੀਜੇਪੀ ਕੱਢ ਗਈ ਤੇ ਕਿਉਂਕਿ EVM ਮਸ਼ੀਨਾਂ ਆਪਰੇਟ ਕੌਣ ਕਰਦਾ? ਸਰਕਾਰ।
ਬਣਾਉਂਦਾ ਕੌਣ? ਸਰਕਾਰ। ਪ੍ਰੋਗਰਾਮ ਕੌਣ ਕਰਦਾ? ਸਰਕਾਰ। ਦੋ ਕੰਪਨੀਆਂ EVM ਮਸ਼ੀਨਾਂ ਬਣਾਉਂਦੀਆਂ ਨੇ, BEL। BEL ਕੰਮ ਕਰਦੀ ਆ ਮਿਨਿਸਟਰੀ ਆਫ ਡਿਫੈਂਸ ਦੇ ਅੰਡਰ। ਦੂਜੀ company ਹੈਗੀ ECIL। ECL ਕੰਮ ਕਰਦੀ ਆ ਮਿਨਿਸਟਰੀ ਆਫ ਕਮਿਊਨੀਕੇਸ਼ਨ ਦੇ ਅੰਡਰ। ਤੇ ਮਿਨਿਸਟਰੀ ਆਫ ਡਿਫੈਂਸ ਵੀ ਸਰਕਾਰ ਆ ਤੇ ਮਿਨਿਸਟਰੀ ਆਫ ਕਮਿਊਨੀਕੇਸ਼ਨ ਵੀ ਸਰਕਾਰ ਆ। ਉੱਥੇ ਵੀ ਮੰਤਰੀ ਆ, ਉੱਥੇ ਵੀ ਮੰਤਰੀ ਆ। ਦੇਸ਼ ਨੂੰ ਚਲਾਉਂਦਾ ਕੌਣ ਆ? Cabinet of ministers. ਮੰਤਰੀ ਚਲਾਉਂਦੇ ਨਾ, ਉਹਨਾਂ ਦਾ ਪ੍ਰਧਾਨ ਕੌਣ ਆ? ਪ੍ਰਧਾਨ ਮੰਤਰੀ। ਤੇ ਇਸ ਕਰਕੇ ਮਸ਼ੀਨਾਂ ਕਿਹਨੇ ਬਣਾਈਆਂ? ਸਰਕਾਰ ਨੇ। ਉਹਨਾਂ ਨੂੰ ਪ੍ਰੋਗਰਾਮ ਕਿਹਨੇ ਕੀਤਾ? ਸਰਕਾਰ ਨੇ। ਤੇ ਜਿੱਤੇਗਾ ਕੌਣ? ਜਿਹੜੀ ਪਾਰਟੀ ਸਰਕਾਰ 'ਚ ਆ। ਸ਼ੱਕ ਪੈਦਾ ਹੁੰਦੇ, ਸ਼ੱਕ ਪੈਦਾ ਹੁੰਦੇ। ਅਸੀਂ ਕਿਸੇ ਤੇ ਉਂਗਲੀ ਨਹੀਂ ਕਰਦੇ, ਪਰ ਕਹਿਣ ਦਾ ਮਤਲਬ ਕਿ ਜੇ ਸਰਕਾਰ ਕਹਿੰਦੀ ਹੈ ਕਿ ਸਾਡਾ ਕੋਈ ਹੱਥ ਨਹੀਂ ਹੈਗਾ, ਤੇ ਇਹ ਜਦੋਂ ਸਾਰਾ ਕੁਝ ਸਰਕਾਰ ਹੀ ਆਪਰੇਟ ਕਰ ਰਹੀ ਹੈ, ਤੇ ਸ਼ੱਕ ਦੀ ਸੂਈ ਹੁੰਦੀ ਹੈ। ਹਾਂ, ਅਗਰ ਇਹਦੇ ਵਿੱਚ ਕਾਂਗਰਸ ਜਿੱਤ ਜਾਂਦੀ ਤੇ ਇੱਕ ਪਰਦਾ ਪਿਆ ਰਹਿਣਾ ਸੀ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੰਨ ਲਓ EVM ਮਸ਼ੀਨਾਂ 'ਚ ਹੇਰਾਫੇਰੀ ਹੋਈ, ਮੰਨ ਲਓ ਦੋ ਸੰਭਾਵਨਾ ਨਾ, ਇੱਕ ਹੋਈ ਜਾਂ ਇੱਕ ਨਹੀਂ ਹੋਈ। ਮੰਨ ਲਓ EVM ਮਸ਼ੀਨਾਂ 'ਚ ਹੇਰਾਫੇਰੀ ਹੋਈ, ਅਗਰ ਹੋਈ ਤਾਂ ਉਹ ਬੜੀ ਗਲਤ ਹੋਈ। ਅਗਰ ਸਰਕਾਰ ਨੇ ਕੀਤੀ ਤੇ ਸਰਕਾਰ ਨੇ ਆਪਣੇ ਰਾਹ 'ਚ ਕੰਡੇ ਬੀਜ ਲਏ, ਕਿਉਂਕਿ EVM ਦਾ jinn ਬਾਹਰ ਨਿਕਲ ਆਇਆ। ਹੁਣ ਇਹ ਰਾਖਸ਼ ਬਹੁਤ ਬੜਾ ਹੋ ਜਾਣਾ ਔਰ ਅਗਲੇ ਇਲੈਕਸ਼ਨ ਦੇ ਵਿੱਚ ਇਹ ਬਹੁਤ ਬੜਾ ਮੁੱਦਾ ਬਣ ਜਾਣਾ। ਦੂਜੀ ਗੱਲ, ਅਗਰ EVM ਮਸ਼ੀਨਾਂ 'ਚ ਹੇਰਾਫੇਰੀ ਨਹੀਂ ਹੋਈ, ਮੰਨ ਲਓ ਨਹੀਂ ਹੋਈ, ਤੇ ਫਿਰ ਵੀ ਲੋਕਾਂ ਦੇ ਮਨਾਂ 'ਚ ਸ਼ੱਕ ਹੈ, ਕਿਉਂਕਿ ਸਾਡੇ ਦੇਸ਼ ਦੀ 95% ਤੋਂ ਉੱਪਰ ਜਨਤਾ EVM ਮਸ਼ੀਨਾਂ ਤੇ ਭਰੋਸਾ ਨਹੀਂ ਕਰਦੀ। ਉਹਦੇ ਵਿੱਚ ਹੁਕਮਰਾਨ ਪਾਰਟੀ ਦੇ ਸਪੋਰਟਰ ਵੀ ਸ਼ਾਮਲ ਨੇ। ਬਲਕਿ ਉਹ ਤਾਂ ਸਗੋਂ ਇਸ ਗੱਲ ਦੀ ਡੀਂਗ ਹੱਕਦੇ ਆ ਕਿ ਅਸੀਂ ਜਿੱਤਣਾ ਹੈ, ਅਸੀਂ EVM ਮਸ਼ੀਨਾਂ 'ਚ ਹੇਰਾਫੇਰੀ ਕਰਕੇ ਵੀ ਜਿੱਤਣਾ। ਇਸ ਕਰਕੇ ਲੋਕੀ ਤਾਂ ਪਹਿਲਾਂ ਹੀ ਭਰੋਸਾ ਨਹੀਂ ਕਰ ਰਹੇ। ਤੇ ਇਸ ਇਲੈਕਸ਼ਨ ਦੇ ਵਿੱਚ EVM ਮਸ਼ੀਨਾਂ ਇੱਕ ਵੱਡਾ ਮੁੱਦਾ ਬਣ ਕੇ ਸਾਹਮਣੇ ਆ ਗਈਆਂ ਨੇ।
ਜੀ, ਹੁਣ ਗੱਲ ਇਹ ਹੈ ਕਿ ਚਾਹੇ ਮੁੱਦਾ EVM ਮਸ਼ੀਨਾਂ ਦਾ ਹੈ ਜਾਂ ਨਹੀਂ, ਸਵਾਲ ਉਹੀ ਹੈ ਕਿ ਜਿਹੜੀ 2024 'ਚ ਲੋਕ ਸਭਾ ਦੀ ਚੋਣ ਆ ਰਹੀ ਹੈ, ਉਹ ਤੁਹਾਡੀ ਜਿਹੜੀ ਦ੍ਰਿਸ਼ਟੀਕੋਣ ਆ, ਤੁਹਾਡੀ ਦੂਰਦਰਸ਼ਿਤਾ ਹੈ, ਉਹ ਕੀ ਦੱਸਦੀ ਪਈ ਹੈ, ਕੀ ਕਹਿੰਦੀ ਪਈ ਹੈ?
ਦੇਖੋ ਜੀ, ਭਗਵਦ ਗੀਤਾ 'ਚ ਇੱਕ ਗੱਲ ਬੜੇ ਪਤੇ ਦੀ ਕਹੀ ਗਈ ਸੀ ਵੀ ਜਿਹੜਾ ਬੰਦਾ ਆਪਣੇ ਆਪ ਨੂੰ ਗਿਆਨੀ ਸਮਝਦਾ ਨਾ, ਉਸ ਤੋਂ ਬੜਾ ਮੂਰਖ ਕੋਈ ਨਹੀਂ ਹੁੰਦਾ। ਇਸ ਕਰਕੇ ਮੈਂ ਕੋਈ ਭਵਿੱਖਬਾਣੀ ਤਾਂ ਨਹੀਂ ਕਰਾਂਗਾ।
ਨਹੀਂ, ਅੰਦਾਜ਼ੇ ਜੋ ਦੇਸ਼ ਦੇ ਹਾਲਾਤ ਚੱਲ ਰਹੇ ਨੇ ਜਾਂ ਜੋ ਸਿਸਟਮ ਚੱਲ ਰਿਹਾ, ਜੋ ਅਸੀਂ ਅਕਸਰ ਦੇਖਦੇ ਹਾਂ, ਸੁਣਦੇ ਹਾਂ, ਜਾਣਦੇ ਹਾਂ, ਜੋ ਸਿਸਟਮ ਚੱਲ ਰਿਹਾ ਹੈ ਇਸ ਵੇਲੇ, ਉਸ ਨੂੰ ਲੈ ਕੇ ਤੁਹਾਡਾ ਐਨਾਲਿਸਿਸ ਕੋਈ ਹੋਊਗਾ?
ਮੇਰਾ ਐਨਾਲਿਸਿਸ ਤਾਂ ਇਹੋ ਹੀ ਹੈ ਕਿ ਖੇਲ ਪਲਟੇਗਾ, ਖੇਲ ਪਲਟੇਗਾ, ਕਿਉਂਕਿ ਖੇਲ ਪਲਟਦੇ ਹੁੰਦੇ ਨੇ। ਕਿਉਂਕਿ ਇਹ ਸਿਆਸਤ ਆ। ਇਹ 24 ਘੰਟਿਆਂ 'ਚ ਬਦਲ ਜਾਂਦੀ ਹੈ। ਬਹੁਤ ਲੰਬਾ ਟਾਈਮ ਨਹੀਂ ਲੱਗਦਾ ਇਹਨੂੰ। ਇੱਕ ਸਕੈਂਡਲ ਇੱਕ ਸਰਕਾਰ ਦੀਆਂ ਸੰਭਾਵਨਾਵਾਂ ਖਤਮ ਕਰ ਦਿੰਦਾ। ਅਸੀਂ ਦੇਖਿਆ ਸੀਗਾ ਜਦੋਂ 2G scam ਹੋਇਆ ਸੀ ਤੇ ਇੱਕ ਕੋਲਗੇਟ ਸਕੈਮ ਹੋਇਆ ਸੀ, 1,76,000 ਕਰੋੜ ਦਾ 2G scam ਹੋਇਆ ਸੀ ਤੇ 1,86,000 ਕਰੋੜ ਦਾ ਹੋਇਆ ਸੀ ਕੋਲਗੇਟ ਸਕੈਮ। ਜਦੋਂ ਬਾਅਦ 'ਚ ਅਦਾਲਤ 'ਚ ਮਾਮਲਾ ਗਿਆ ਤੇ ਉਹ ਕਹਿੰਦੇ ਜੀ ਇਹ ਤੇ ਐਸਟੀਮੇਟ ਸੀਗੇ, ਸਕੈਮ ਤੇ ਹੋਇਆ ਹੀ ਨਹੀਂ, ਬੰਦੇ ਸਾਰੇ ਬਰੀ ਹੋ ਗਏ। ਹੁਣ ਦੇਖਣ ਵਾਲੀ ਗੱਲ ਆ ਕਿ ਸਕੈਮ ਤਾਂ ਹੋਏ ਨਹੀਂ, ਸਰਕਾਰ ਚਲੀ ਗਈ ਇੱਕ। ਤੇ ਇਹ ਜਿਹੜੀਆਂ ਪਰਸੈਪਸ਼ਨਾਂ ਨੇ ਨਾ, ਇਹ ਰਾਤੋਂ ਰਾਤ ਬਦਲ ਦਿੰਦੀਆਂ ਨੇ। ਅੰਨਾ ਹਜ਼ਾਰੇ ਮੂਵਮੈਂਟ 'ਚ ਕੀ ਹੋਇਆ ਸੀ? ਅੰਨਾ ਹਜ਼ਾਰੇ ਮੂਵਮੈਂਟ ਦੇ ਵਿੱਚ 2 ਦਿਨਾਂ 'ਚ ਸਾਰੇ ਮੁਲਕ ਦਾ ਹਾਲਾਤ ਹੀ ਬਦਲ ਗਏ, ਬਦਲ ਗਏ ਨਾ ਇਸ ਕਰਕੇ ਅਜੇ ਵਕਤ ਪਿਆ ਵਾ, ਅਜੇ ਅਸੀਂ ਭਵਿੱਖਬਾਣੀ ਨਾ ਕਰੀਏ।
ਜੀ।
ਅਜੇ ਇਹ ਹੈ ਕਿ ਕੀ ਹੋਏਗਾ 24 'ਚ ਕੁਝ ਨਹੀਂ ਕਹਿ ਸਕਦੇ, ਕਿਉਂਕਿ EVM ਤੇ ਬੜਾ ਮੁੱਦਾ ਬਣਨੀ ਵਾਲੀ ਹੈ। ਇਸ ਤੋਂ ਇਲਾਵਾ ਕੋਈ ਹੋਰ ਨਵਾਂ ਮੁੱਦਾ ਆ ਗਿਆ ਜਿਹਦੇ ਬਾਰੇ ਅਸੀਂ ਸੋਚਿਆ ਵੀ ਨਾ ਹੋਏ। ਦੇਖੋ, ਇੱਕ ਚੀਜ਼ ਹੈ ਕਿ ਰਾਮ ਮੰਦਿਰ ਲਈ ਨੀਂਹ ਪੱਥਰ ਰੱਖਿਆ ਜਾਣਾ, ਉਹ ਨੀਂਹ ਪੱਥਰ ਤੇ ਰੱਖਿਆ ਗਿਆ, ਮਤਲਬ ਹੁਣ ਉਹਦਾ ਉਦਘਾਟਨ ਹੋਣਾ 22 ਤਰੀਕ ਨੂੰ, 22 ਤਰੀਕ ਤੋਂ ਪ੍ਰੋਗਰਾਮ ਸ਼ੁਰੂ ਹੋ ਜਾਣੇ ਤੇ ਉਹ ਇੱਕ ਬੜਾ ਵੱਡਾ ਇਵੈਂਟ ਹੋਣਾ, ਉਹ ਲੋਕਾਂ ਦੇ ਮਨਾਂ ਨੂੰ ਪ੍ਰਭਾਵਿਤ ਕਰੇਗਾ, ਡੈਫੀਨਿਟਲੀ ਕਰੇਗਾ। ਅਗਰ ਉਹਨਾਂ ਹੀ ਦਿਨਾਂ ਦੇ ਵਿੱਚ ਕੋਈ ਦੂਜੇ ਪਾਸਿਓਂ ਕੋਈ ਸਕੈਂਡਲ ਆ ਗਿਆ ਤੇ ਉਹ ਗੇਮ ਉਲਟੀ ਵੀ ਪੈ ਸਕਦੀ ਹੈ, ਕਿਉਂਕਿ ਸ਼ਤਰੰਜ ਹੈ, ਤੁਹਾਡੀ ਚੱਲੀ ਹੋਈ ਚਾਲ ਦੇ ਉੱਤੇ ਅਗਲੇ ਨੇ ਕੀ ਚਾਲ ਚੱਲਣੀ ਹੈ ਤੁਹਾਨੂੰ ਤਾਂ ਨਹੀਂ ਪਤਾ ਨਾ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਖੇਲ ਪਲਟਣ ਦੇ ਚਾਂਸਸ ਹੈਗੇ ਆ, ਬਹੁਤ ਜ਼ਿਆਦਾ ਨੇ।
ਹੁਣ ਪੰਜਾਬ ਦੇ ਵਿੱਚ ਲੋਕਲ ਬਾਡੀ ਦੀਆਂ, ਨਗਰ ਨਿਗਮ ਦੀਆਂ, ਨਗਰ ਪੰਚਾਇਤਾਂ ਦੀਆਂ ਤੇ ਨਗਰ ਕੌਂਸਲਾਂ ਦੀਆਂ ਚੋਣਾਂ ਵੀ ਹੈਗੀਆਂ ਨੇ। ਹੁਣ ਇਹ ਜੋ ਸਵਾਲ ਮੇਰਾ ਪੰਜਾਬ ਨੂੰ ਲੈ ਕੇ ਹੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਪੰਜ ਸੂਬਿਆਂ ਦੇ ਵਿੱਚ ਚੋਣਾਂ ਹੋਈਆਂ ਨੇ ਵਿਧਾਨ ਸਭਾ ਦੀਆਂ ਉਹਨਾਂ ਦਾ impact ਪੰਜਾਬ ਦੇ ਉੱਤੇ, ਸਾਡੇ ਸੂਬੇ ਦੇ ਉੱਤੇ ਕਿਸ ਢੰਗ ਦਾ ਪੈ ਸਕਦਾ ਹੈ?
ਜੀ, ਦੇਖੋ ਜੀ, ਅਗਰ ਸਾਡੇ 'ਚ ਥੋੜ੍ਹੀ ਜਿਹੀ ਵੀ ਸਮਝ ਬਚੀ ਹੈ ਤੇ ਸਾਨੂੰ ਆਉਣ ਵਾਲੇ ਸਮੇਂ 'ਚ ਸਟੇਟਾਂ ਦੀਆਂ ਇਲੈਕਸ਼ਨਾਂ ਤੇ ਕਾਰਪੋਰੇਸ਼ਨਾਂ ਦੀਆਂ ਇਲੈਕਸ਼ਨਾਂ, ਇਹਨਾਂ ਉੱਤੇ ਡਿਸਕਸ਼ਨ ਕਰਨੀ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਸਾਡਾ ਸਟੇਟ ਜਿਹੜਾ ਸਾਡਾ ਮੁਲਕ ਹੈ ਉਹ ਫੈਡਰਲ ਸਿਸਟਮ ਤੋਂ ਬਦਲ ਕੇ ਯੂਨਿਟਰੀ ਸਿਸਟਮ 'ਚ ਬਦਲਦਾ ਜਾ ਰਿਹਾ ਔਰ ਬੜੀ ਤੇਜ਼ੀ ਨਾਲ ਪਾਵਰਾਂ ਦਾ ਹਵਾਸ ਹੋਇਆ, ਫੈਡਰਲ ਪਾਵਰਾਂ ਦਾ ਹਵਾਸ ਹੋਇਆ, ਉਹਨਾਂ ਨੂੰ ਤਬਾਹ ਕੀਤਾ ਗਿਆ। ਔਰ 24 ਦੇ ਇਲੈਕਸ਼ਨ ਤੋਂ ਬਾਅਦ ਅਗਰ ਇਹ ਹਾਲਾਤ ਰਹੇ, ਇਵੇਂ ਹੀ ਰਹੇ, ਯਾਨੀ ਇਹੋ ਹੀ ਪਾਰਟੀ ਸੱਤਾ 'ਚ ਆ ਗਈ ਜਿਹੜੀ ਹੁਣ ਹੈਗੀ ਹੈ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਰਾਜਦੰਡ ਯਾਨੀ ਸੈਂਗੋਲ ਤਾਂ ਪਹਿਲਾਂ ਹੀ ਆ ਚੁੱਕਾ ਪਾਰਲੀਮੈਂਟ ਵਿੱਚ, ਤੇ ਰਾਜਦੰਡ ਉਹ ਤਦ ਤੱਕ ਅਧੂਰਾ ਹੈ ਜਦ ਤੱਕ ਉਹਨੂੰ ਧਾਰਨ ਕਰਨ ਵਾਲਾ ਕਰਾਊਨ ਨਹੀਂ ਸਾਹਮਣੇ ਆਉਂਦਾ। ਤੇ 24 ਦੇ ਇਲੈਕਸ਼ਨ 'ਚ ਜੇ ਉਹ ਕਰਾਊਨ ਵੀ ਸਾਹਮਣੇ ਆ ਗਿਆ ਤੇ ਸਟੇਟਾਂ ਦੀਆਂ ਸਰਕਾਰਾਂ ਤਾਂ ਬੇਮਾਨੀ ਹੋ ਜਾਣੀਆਂ ਤੇ ਕਾਰਪੋਰੇਸ਼ਨਾਂ ਦੀਆਂ ਇਲੈਕਸ਼ਨਾਂ ਨੂੰ ਤਾਂ ਕਿਸੇ ਕੁੱਤੇ ਨੇ ਨਹੀਂ ਪੁੱਛਿਆ ਕਰਨਾ। ਇਸ ਕਰਕੇ ਇਹਨਾਂ ਤੇ ਡਿਸਕਸ ਕਰਨਾ ਵੀ ਬੇਕਾਰ ਦੀਆਂ ਗੱਲਾਂ।
ਫੈਡਰਲ ਸਰਕਾਰਾਂ ਜਿਹੜੀਆਂ ਉਹਨਾਂ ਦੀ ਹੋਂਦ ਖਤਰੇ 'ਚ ਪੈ ਸਕਦੀ।
ਫੈਡਰਲ ਸਰਕਾਰਾਂ ਦੀ ਹੋਂਦ ਖਤਰੇ 'ਚ ਪੈ ਚੁੱਕੀ ਹੈ। ਸੰਵਿਧਾਨਿਕ ਵਿਵਸਥਾ ਦੀਆਂ ਬਹੁਤ ਸਾਰੀਆਂ ਜਿਹੜੀਆਂ ਥੰਮ੍ਹ ਨੇ ਉਹ ਤੋੜੇ ਜਾ ਚੁੱਕੇ ਆ, ਪਹਿਲਾਂ ਹੀ ਤੋੜੇ ਜਾ ਚੁੱਕੇ ਆ। ਕਿਉਂਕਿ ਤੁਹਾਂ ਦੇਖਿਆ ਹੋਣਾ ਕਿ ਇਲਾਹਾਬਾਦ ਹਾਈ ਕੋਰਟ ਦਾ ਜੱਜ ਇਹ ਕਹਿੰਦਾ ਕੁੜੀ ਤੇ ਮੁੰਡੇ ਦੀ ਕੁੰਡਲੀ ਮਿਲਾਓ, ਅਸੀਂ ਰਫੇਲ ਜਹਾਜ਼ ਖਰੀਦ ਕੇ ਲਿਆਉਂਦੇ ਹਾਂ, ਉਹਨਾਂ ਥੱਲੇ ਨਿੰਬੂ ਦਿੰਦੇ ਹਾਂ ਟਾਇਰਾਂ ਥੱਲੇ। ਇਹ ਕਿਹੜੇ ਸੰਵਿਧਾਨ 'ਚ ਲਿਖਿਆ ਹੋਇਆ? ਦੇਖੋ, ਜਦੋਂ ਪਾਰਲੀਮੈਂਟ ਦਾ ਉਦਘਾਟਨ ਹੁੰਦਾ ਉੱਥੇ ਇੱਕ ਧਾਰਮਿਕ ਧਰਮ ਨਾਲ ਸੰਬੰਧਿਤ ਲੋਕ ਜਾਂਦੇ ਆ ਪੂਜਾ ਕਰਨ ਵਾਸਤੇ। ਇਹ ਚੀਜ਼ਾਂ ਅੰਬੇਦਕਰ ਸਾਹਿਬ ਦੇ ਲਿਖੇ ਹੋਏ ਸੰਵਿਧਾਨ 'ਚ ਤੇ ਪੋਸੀਬਲ ਨਹੀਂ ਨਾ ਹੈਗੀਆਂ। ਤੇ ਇਹਦਾ ਮਤਲਬ ਅੰਬੇਦਕਰ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਤਾਂ ਕੰਪਰੋਮਾਈਜ਼ ਕਰ ਹੀ ਦਿੱਤਾ ਗਿਆ ਪਹਿਲਾਂ ਹੀ। ਤੇ ਇਸ ਕਰਕੇ ਇਹ ਹੈ ਕਿ ਫੈਡਰਲ ਸਿਸਟਮ ਤੋਂ ਬਦਲ ਕੇ ਅਸੀਂ ਯੂਨਿਟਰੀ ਸਿਸਟਮ 'ਚ ਜਾ ਰਹੇ ਹਾਂ ਔਰ ਯੂਨਿਟਰੀ ਸਿਸਟਮ ਵੀ ਬਹੁਤ ਹੱਦ ਤੱਕ ਰਾਜਤੰਤਰ ਵਰਗਾ ਬਣਨ ਜਾ ਰਿਹਾ। ਇਸ ਕਰਕੇ ਪੰਜਾਬ ਦੇ ਇਲੈਕਸ਼ਨਾਂ ਜਾਂ ਛੋਟੀਆਂ ਮੋਟੀਆਂ ਇਲੈਕਸ਼ਨਾਂ ਦੀ ਨਾ ਮਤਲਬ ਚਰਚਾ ਕਰਨੀ ਬੇਮਾਨੀ ਹੈ, ਕਿਉਂਕਿ ਇਹ ਜਿਹੜੀ ਸਰਕਾਰ ਜਿਹੜੀ ਚੱਲ ਰਹੀ ਹੈ ਇਸ ਸਮੇਂ ਆਪਣੇ ਪੰਜਾਬ ਦੇ ਵਿੱਚ ਹੀ ਚੱਲ ਰਹੀ ਹੈ, ਇਹਨਾਂ ਦੀਆਂ ਪਾਵਰਾਂ ਤੇ ਇੱਕ ਕਾਰਪੋਰੇਸ਼ਨ ਜਿੰਨੀਆਂ ਵੀ ਨਹੀਂ ਰਹਿ ਜਾਣੀਆਂ 24 ਤੋਂ ਬਾਅਦ। ਇਹ ਤਾਂ ਇੱਕ ਮਿਊਨਿਸਪੈਲਿਟੀ ਚੱਲਿਆ ਕਰਨੀ ਹੈ ਇੱਥੇ। ਕਿਉਂਕਿ ਦੇਖੋ, ਇਹ ਚੀਜ਼ਾਂ ਜਿਹੜੀਆਂ ਨੇ ਇਹ ਇੱਕ ਵਿਚਾਰਕ ਬੰਦੇ ਦੀਆਂ ਨਜ਼ਰਾਂ 'ਚ ਆਉਂਦੀਆਂ ਨੇ, ਆਮ ਜਨਤਾ ਨੂੰ ਇਹਨਾਂ ਗੱਲਾਂ ਨਾਲ ਨਹੀਂ ਪਤਾ। ਕਈ ਲੋਕ ਤੇ ਕੋਈ ਪੰਜਾਬ ਬਚਾਉਣ ਚੱਲਿਆ, ਕੋਈ ਬੰਗਾਲ ਬਚਾਉਣ ਚੱਲਿਆ, ਕੋਈ ਕਰਨਾਟਕ ਬਚਾਉਣ ਚੱਲਿਆ, ਕੋਈ ਆਂਧਰਾ ਪ੍ਰਦੇਸ਼ ਬਚਾਉਣ ਚੱਲਿਆ। ਨਾ, ਫੈਡਰਲ ਸਿਸਟਮ ਜਦ ਤੱਕ ਹੈਗਾ ਤਦ ਤੱਕ ਹੀ ਇਹ ਬਚੇ ਹੋਏ ਨੇ। ਜਦ ਫੈਡਰਲ ਸਿਸਟਮ ਖਤਮ ਹੋਏਗਾ ਤੇ ਇਹਨਾਂ ਸਟੇਟਾਂ ਦੀ ਹੋਂਦ, ਇੰਡੀਵਿਜੂਅਲ ਹੋਂਦਾਂ ਸਾਰਿਆਂ ਦੀਆਂ ਖਤਰੇ 'ਚ ਪੈ ਜਾਣੀਆਂ ਔਰ ਇਹ ਰਿਐਲਿਟੀ ਨਜ਼ਰ ਆ ਰਹੀ ਹੈ।
ਡਾਕਟਰ ਸਾਹਿਬ, ਇੱਕ ਨਾ ਕਾਫੀ ਕੁਝ ਸਮੇਂ ਤੋਂ ਇੱਕ ਨਵਾਂ ਜਿਹੜਾ ਚੀਜ਼ ਜਿਹੜੀ ਸਾਹਮਣੇ ਆ ਰਹੀ ਹੈ, ਸਰਕਾਰ ਇਹ ਕਹਿੰਦੀ ਪਈ ਆ ਵੀ one election, one nation one election ਦਾ ਜਿਹੜਾ ਮੁੱਦਾ ਹੈ, ਇਹ ਵੀ ਸਾਹਮਣੇ ਲੈ ਕੇ ਆ ਰਹੀ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਵੀ ਮਤਲਬ ਇਹ ਠੀਕ ਹੈ ਮੁੱਦਾ ਜਾਂ ਗਲਤ ਹੈ?
ਦੇਖੋ, ਇੱਕ ਗੁਲਦਸਤਾ ਹੈ, ਮੰਨ ਲਓ ਧਰਤੀ ਉੱਤੇ ਸਭ ਤੋਂ ਸੁੰਦਰ ਫੁੱਲ ਕਿਹੜਾ ਹੁੰਦਾ? ਗੁਲਾਬ। ਮੰਨ ਲਓ ਧਰਤੀ ਤੇ ਗੁਲਾਬ ਹੀ ਗੁਲਾਬ ਹੋਣ, ਹੋਰ ਕੋਈ ਫੁੱਲ ਹੀ ਨਾ ਹੋਏ, ਤੇ ਮੈਨੂੰ ਲੱਗਦਾ ਕਿ ਧਰਤੀ ਬੜੀ ਨਾ ਕਰੂਪ ਹੋ ਜਾਏਗੀ, ਨੀਰਸ ਹੋ ਜਾਏਗੀ। ਗੁਲਦਸਤਾ ਹੀ ਚੰਗਾ ਹੈ, ਵੱਖਰੇ ਵੱਖਰੇ ਫੁੱਲ ਹੀ ਚੰਗੇ ਆ। ਤੇ ਇਸ ਕਰਕੇ ਇਹ ਹੈਗਾ ਕਿ ਜੇ ਇੱਕ ਹੀ ਵਿਧਾਨ, ਇੱਕ ਹੀ ਨਿਸ਼ਾਨ, ਇੱਕ ਹੀ ਪ੍ਰਧਾਨ, ਇਹੋ ਹੀ ਨਾਰਾ ਨਾ, ਇੱਕ ਵਿਧਾਨ, ਇੱਕ ਨਿਸ਼ਾਨ, ਇੱਕ ਪ੍ਰਧਾਨ। ਤੇ ਇਹ ਇੱਕ ਸਾਡੇ ਧਰਤੀ ਦੇ ਉੱਤੇ, ਕਿਉਂਕਿ ਇਹ ਕੰਮ ਜਰਮਨੀ 'ਚ ਹੋਇਆ ਸੀ, ਉੱਥੇ ਸਾਰਾ ਕੁਝ ਬਰਾਊਨ ਹੋ ਗਿਆ ਸੀ। ਮੁੜ ਕੇ ਅੱਜ ਕੱਲ੍ਹ ਮੁੜ ਕੇ ਬਾਅਦ ਚ ਉਹਦਾ ਨਾਂ ਕੀ ਪੈ ਗਿਆ? Brown plague. ਨਾਜ਼ੀਵਾਦੀ ਪਾਰਟੀ ਨੇ ਇਹੋ ਹੀ ਕੀਤਾ ਸੀ ਨਾ, ਇੱਕ ਨਿਸ਼ਾਨ, ਇੱਕ ਵਿਧਾਨ, ਇੱਕ ਸਾਰਾ ਕੁਝ ਇੱਕ ਹੋ ਗਿਆ, ਇੱਕ ਇਲੈਕਸ਼ਨ। ਇਲੈਕਸ਼ਨ ਦਾ ਮਤਲਬ ਹੀ ਨੋ ਇਲੈਕਸ਼ਨ। ਕਿਉਂਕਿ ਹੁੰਦਾ ਕੀ ਹੈ ਕਿ ਜਦੋਂ ਇੱਕ ਟੋਟਲੀਟੇਰੀਅਨ ਪਾਰਟੀ ਸੱਤਾ 'ਚ ਆ ਜਾਂਦੀ ਹੈ ਔਰ ਜਦੋਂ ਉਹ ਇਲੈਕਸ਼ਨ ਕਰਾਉਂਦੀ ਹੈ, ਇਲੈਕਸ਼ਨ ਦੇ ਉੱਤੇ ਮੰਨ ਲਓ ਤੁਹਾਨੂੰ ਦੋ ਜਾਂ ਤਿੰਨ ਚਾਇਸਾਂ ਦਿੰਦੀ ਵੀ ਆ ਉਹ, ਤੁਸੀਂ ਤਿੰਨਾਂ ਚੋਂ ਕਿਸੇ ਵੀ ਚਾਇਸ ਉੱਤੇ ਮੋਹਰ ਲਾ ਕੇ ਆ ਜਾਂਦੇ ਹੋ ਤੇ ਮੰਨਿਆ ਇਹ ਜਾਂਦਾ ਕਿ ਤੁਸੀਂ ਉਹ ਜਿਹੜੀ ਸਰਕਾਰ ਹੈ ਉਹਦੇ ਹੱਕ 'ਚ ਵੋਟ ਪਾਈ। ਜਿਵੇਂ ਮੰਨ ਲਓ ਇੱਕ ਵਾਰੀ ਪਾਕਿਸਤਾਨ 'ਚ ਇਲੈਕਸ਼ਨ ਕਰਵਾਏ ਸੀਗੇ ਜਨਰਲ ਜ਼ਿਆ ਉਲ ਹਕ ਨੇ, ਦੋ ਚਾਇਸਾਂ ਦਿੱਤੀਆਂ ਸੀ। ਦੋਨਾਂ ਚਾਇਸਾਂ ਦਾ ਮਤਲਬ ਸੀ ਕਿ ਉਹ ਵੋਟ ਵੀ ਜਨਰਲ ਜ਼ਿਆ ਉਲ ਹਕ ਨੂੰ ਗਈ, ਦੂਜੀ ਵੋਟ ਵੀ ਜਨਰਲ ਜ਼ਿਆ ਉਲ ਹਕ ਨੂੰ ਗਈ। ਤੇ ਇਸ ਕਰਕੇ ਯੂਨਿਟਰੀ ਸਿਸਟਮ ਜਿਹੜਾ ਹੈਗਾ ਉਹਦੇ ਵਿੱਚ ਜੇ ਅਸੀਂ ਚਲੇ ਜਾਵਾਂਗੇ, ਦੇਸ਼ ਚਲਾ ਜਾਵੇਗਾ ਤੇ ਬਹੁਤ ਕੁਝ ਬਦਲ ਜਾਣਾ ਤੇ ਉਹ ਚੰਗਾ ਨਹੀਂ ਹੁੰਦਾ, ਇੱਕ ਚੰਗਾ ਸੰਕੇਤ ਨਹੀਂ ਹੈ।
ਜੀ, ਸੋ ਡਾਕਟਰ ਸਾਹਿਬ, ਕੀਮਤੀ ਸਮਾਂ ਕੱਢ ਕੇ ਤੁਸੀਂ ਸਾਡੇ ਕੋਲ ਆਏ ਹੋ, ਸਿਆਸਤ ਦੇ ਉੱਤੇ, ਭਖਦੇ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ ਤੇ ਮੈਂ ਕਹਿੰਦਾ ਅਗਲੀ ਵਾਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ। ਸੋ ਇਸ ਵੇਲੇ ਜੋ ਸਮਾਂ ਜਿਹੜਾ ਇਜਾਜ਼ਤ ਲੈਣ ਦਾ ਹੋ ਗਿਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਹਾਂ, ਧੰਨਵਾਦ।